ਸਤਿ ਸ਼੍ਰੀ ਅਕਾਲ ਜੀ ਦੋਸਤੋ। ਆ ਦੇਖੋ ਜੀ, ਸਵੇਰੇ ਕਿੰਨਾ ਵਧੀਆ ਮੌਸਮ, ਅੱਜ ਬੱਦਲਵਾਈ ਹੋਈ ਹੋਈ ਆ ਸਾਰੇ ਪਾਸੇ। ਤੇ ਤੁਸੀਂ ਦੇਖੋ ਆਲੇ ਦੁਆਲੇ ਦਾ ਵਿਊ ਅੱਜ। ਇਸ ਟਾਈਮ ਸਵੇਰ ਦੇ ਟਾਈਮ ਨਾ ਛੇ ਸੱਤ ਵਜੇ ਇੰਨੇ ਕੁ ਪੰਛੀ ਆਉਂਦੇ ਸੀ, ਤੇ ਹੁਣ ਤਾਂ ਤੁਸੀਂ ਦੇਖ ਸਕਦੇ ਹੋ ਕਿ ਪੰਛੀ ਦੇਖਣ ਨੂੰ ਬਹੁਤ ਘੱਟ ਮਿਲ ਰਹੇ ਨੇ। ਆ ਦੇਖੋ ਸਾਹਮਣੇ ਕੋਈ ਕੋਈ ਪੰਛੀ ਤੁਹਾਨੂੰ ਦਿਖਾਈ ਦਊਗਾ। ਤੇ ਆਲੇ ਦੁਆਲੇ ਦਾ ਵਿਊ ਅੱਜ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਏ। ਸਾਡੇ ਸਾਹਮਣੇ ਦੇਖੋ ਖੇਤ ਨੇ, ਮੱਕੀ ਲੱਗੀ ਹੋਈ ਹੈ ਜੀ। ਹਾਂਜੀ, ਆ ਦੇਖੋ ਸਾਹਮਣੇ ਖੇਤਾਂ 'ਚ ਮੱਕੀ ਹੈ। ਔਰ ਪਹਿਲਾਂ ਜਿੱਥੇ ਆ ਪਲਾਟ ਕੱਟੇ ਹੋਏ ਨੇ, ਪਹਿਲਾਂ ਇੱਥੇ ਫਸਲ ਲੱਗਦੀ ਸੀ ਤੇ ਹੁਣ ਪਲਾਟ ਕੱਟ ਤੇ ਚਲੋ, ਔਰ ਬੂਟੇ ਇੱਥੇ ਹੈ ਨਹੀਂ। ਪਹਿਲਾਂ ਸਾਹਮਣੇ ਇੱਕ ਉਹ ਉੱਥੇ ਦਰਖਤ ਹੁੰਦਾ ਸੀ, ਹੁਣ ਉਹ ਵੀ ਨਹੀਂ ਹੈਗਾ। ਕਈ ਦਰਖਤ ਉਸ ਸਾਈਡ ਹੁੰਦੇ ਸੀ, ਉਹ ਵੀ ਕੱਟੇ ਗਏ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਜਿੰਨੀ ਕੁ ਜਗ੍ਹਾ ਹੈਗੀ ਅਸੀਂ ਨੇ ਇਸ ਕਾਬਲ ਸਮਝਿਆ ਕਿ ਚਲੋ ਇੱਕ ਦਰਖਤ ਤਾਂ ਐਡ ਕਰ ਸਕਦੇ ਹਾਂ, ਜਦੋਂ ਕਿ ਸਾਡਾ ਫਰੰਟ ਛੋਟਾ ਏ। ਅਤੇ ਮੈਂ ਉਹ ਗੁਲਾਬ ਦੇ ਬੂਟੇ ਨਾਲ ਵੀ ਕੜ੍ਹੀ ਪੱਤਾ ਐਡ ਕਰਨਾ ਏ, ਕਿਉਂਕਿ ਦੇਖੋ ਦਰਖਤ ਹੋਣਗੇ, ਦਰਖਤਾਂ ਨਾਲ ਇਨਸਾਨ ਹੋਊਗਾ, ਕਿਉਂਕਿ ਇਨਸਾਨ ਨੂੰ ਆਕਸੀਜਨ ਦੀ ਜ਼ਰੂਰਤ ਹੈ। ਆਕਸੀਜਨ ਆਪਾਂ ਨੂੰ ਫੁੱਲ ਬੂਟਿਆਂ ਤੋਂ ਹੀ ਮਿਲਣੀ ਆ। ਇਹ ਗੱਲ ਨੂੰ ਜਿੰਨੀ ਜਲਦੀ ਆਪਾਂ ਸਾਰੇ ਸਮਝਾਂਗੇ ਆਪਣੇ ਲਈ ਫਾਇਦਾ ਰਹੂਗਾ, ਨਹੀਂ ਫਿਰ ਇਹੀ ਟੈਂਪਰੇਚਰ ਅੱਗੇ ਅੱਗੇ ਵੱਧਦਾ ਜਾਣਾ, ਫਿਰ ਤੁਸੀਂ ਵੀ ਅਖੀਰ 'ਚ ਜਾ ਕੇ ਤੁਸੀਂ ਕੀ ਸਾਰੇ ਕੁਛ ਨਹੀਂ ਕਰ ਸਕਦੇ, ਫਿਰ ਤਾਂ ਵਾਹਿਗੁਰੂ ਅੱਗੇ ਹਾਰ ਮੰਨਣ ਵਾਲਾ ਕੰਮ ਹੋ ਜਾਣਾ। ਕੋਸ਼ਿਸ਼ ਕਰੋ ਜੀ, ਅਗਰ ਤੁਹਾਡੇ ਘਰੇ ਜਗ੍ਹਾ ਨਹੀਂ ਹੈਗੀ ਦਰਖਤ ਲਗਾਉਣ ਨੂੰ, ਪੱਕੇ ਫਰਸ਼ ਆਪਾਂ ਲਵਾ ਜ਼ਰੂਰ ਰਹੇ ਹਾਂ, ਇੱਕ ਅੱਧੇ ਦਰਖਤ ਦੀ ਜਗ੍ਹਾ ਜ਼ਰੂਰ ਛੱਡੋ, ਕੋਈ ਗੱਲ ਨਹੀਂ, ਐਡਜਸਟਮੈਂਟਾਂ ਹੋ ਜਾਂਦੀਆਂ ਨੇ। ਸਾਡੇ ਤਾਂ ਤੁਸੀਂ ਦੇਖ ਲਓ, ਇੱਥੋਂ ਘਰ ਸ਼ੁਰੂ ਹੁੰਦਾ ਏ ਅਤੇ ਉਹ ਦੇਖੋ ਲਾਸਟ ਤੱਕ ਹੈ। ਮੈਂ ਕੋਈ ਗੱਪਾਂ ਨਹੀਂ ਮਾਰਦੀ, ਮੇਰੇ ਕੋਲ ਬਿਲਕੁਲ ਜਗ੍ਹਾ ਨਹੀਂ। ਬਣਿਆ ਬਣਾਇਆ ਘਰ ਅਸੀਂ ਖਰੀਦਿਆ ਸੀ, ਅਗਰ ਖੁਦ ਵੀ ਬਣਾਇਆ ਹੁੰਦਾ ਨਾ ਫਰੈਂਡਸ, ਮੈਂ ਤੁਹਾਡੇ ਨਾਲ ਆਪਣੇ ਦਿਲ ਦੀ ਗੱਲ ਸ਼ੇਅਰ ਕਰ ਰਹੀ ਹਾਂ, ਤਾਂ ਮੈਂ ਫਰੰਟ ਛੱਡਦੀ, ਦੋ ਚਾਰ ਦਰਖਤਾਂ ਲਈ ਜਗ੍ਹਾ ਛੱਡਦੀ। ਮੈਨੂੰ ਇੱਕ ਅੱਧਾ ਕਮਰਾ ਘੱਟ ਬਣਦਾ ਨਾ ਸਾਡੇ ਲਈ, ਅਸੀਂ ਦੋਨੇ ਹਸਬੈਂਡ ਵਾਈਫ ਖੁਸ਼ ਸੀ ਉਹਦੇ ਵਿੱਚ। ਸਾਡੇ ਬੱਚੇ ਵੀ ਐਡਜਸਟ ਕਰਨ ਵਾਲੇ ਨੇ, ਉਹਨਾਂ ਨੂੰ ਵੀ ਪਲਾਂਟਸ ਨਾਲ ਮੇਰੀ ਬੇਟੀ ਨੂੰ ਬਹੁਤ ਪਿਆਰ ਹੈ। ਅਤੇ ਫਿਰ ਵੀ ਮੇਰੀ ਕੋਸ਼ਿਸ਼ ਇਹੀ ਹੈ, ਚਲੋ ਜੋ ਹੋ ਗਿਆ ਸੋ ਹੋ ਗਿਆ, ਬਦਲ ਨਹੀਂ ਸਕਦੇ, ਪਰ ਘਰ ਘਰ ਇੱਦਾਂ ਹੀ ਬਣਿਆ ਬਣਾਇਆ ਸਾਨੂੰ ਮਿਲਿਆ ਸੀ। ਅਤੇ ਅੱਜ ਕੱਲ੍ਹ ਫਰਸ਼ ਦਾ ਟਰੈਂਡ ਚੱਲ ਰਿਹਾ, ਔਰ ਮੇਰੀ ਕੋਸ਼ਿਸ਼ ਤਾਂ ਇਹੀ ਆ ਦੋਸਤੋ, ਦੇਖੋ ਦਰਖਤ ਲਗਾਓ। ਆਹ ਦੇਖੋ ਤੁਸੀਂ ਦੇਖ ਸਕਦੇ ਹੋ ਇੱਥੇ ਫਿਰ ਵੀ ਕਈ ਜਗ੍ਹਾ ਦਰਖਤ ਨੇ। ਉਹ ਦੇਖੋ ਸਾਹਮਣੇ ਨਾ ਸਾਡੇ ਮਕਾਨ ਬਣਾਇਆ ਉਹ ਵਾਲਾ, ਅਤੇ ਉਹਦੇ ਵਿੱਚ ਉਹਨਾਂ ਨੇ ਉਹਨੇ ਕੋਠੀ ਬਣਾਈ ਨੂੰ ਦੋ ਕੁ ਸਾਲ ਹੋਏ ਨੇ। ਤਾਂ ਉਹਨਾਂ ਦੀ ਇੱਕ ਗੱਲ ਦੀ ਆਪਾਂ ਸਿਫਤ ਜ਼ਰੂਰ ਕਰਾਂਗੇ, ਉਹਨਾਂ ਨੇ ਜਿੰਨੇ ਘਰ ਦੇ ਵਿੱਚ ਦੇਖੋ ਆਹ ਪੋਰਸ਼ਨ ਬਣਾਇਆ ਇਹ ਰਹਿੰਦੇ ਨੇ, ਅਤੇ ਜਿਹੜਾ ਇੰਨਾ ਪੋਰਸ਼ਨ ਹਾਫ ਪੋਰਸ਼ਨ ਹੈ ਉਹਦੇ ਵਿੱਚ ਹੀ ਉਹਨਾਂ ਨੇ ਪਲਾਂਟਸ ਲਗਾਏ ਨੇ। ਔਰ ਨਿੰਮ ਦੇ ਬੂਟੇ ਤੋਂ ਲੈ ਕੇ ਫਲ ਫਰੂਟ ਵਾਲੇ ਬੂਟੇ ਔਰ ਸਬਜ਼ੀਆਂ ਸਭ ਕੁਛ ਉਹ ਉਗਾਉਂਦੇ ਨੇ। ਅਤੇ ਚਲੋ ਵਾਹਿਗੁਰੂ ਸਭ ਨੂੰ ਵੀ ਇੱਦਾਂ ਚੜ੍ਹਦੀ ਕਲਾ ਰੱਖੇ, ਪਰ ਜਿਨ੍ਹਾਂ ਕੋਲ ਹੈਗੀ ਆ ਜਗ੍ਹਾ ਉਹ ਇਹ ਗੱਲ ਸਮਝ ਨਹੀਂ ਰਹੇ।
ਅੱਜ ਕੱਲ੍ਹ ਕੀ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਜਗ੍ਹਾ ਨਹੀਂ। ਮੈਂ ਬਹੁਤ ਪਰਸਨ ਦੇ ਘਰ ਦੇਖਿਆ, ਜਗ੍ਹਾ ਹੁੰਦੀ ਹੈ, ਫਰਸ਼ ਲਗਵਾ ਲੈਂਦੇ ਨੇ। ਕਈ ਬੀਬੀਆਂ ਝਾੜੂ ਲਾਉਣ ਦੇ ਮਾਰੇ ਕਹਿ ਦਿੰਦੀਆਂ ਨੇ, ਨਹੀਂ ਜੀ, ਦਰੱਖਤਾਂ ਤੋਂ ਤਾਂ ਪੱਤੇ ਬਹੁਤ ਝੜਦੇ ਨੇ, ਅਸੀਂ ਨਹੀਂ ਲਗਾਉਣਾ। ਪਰ ਸੱਚ ਦੱਸਾਂ, ਅਗਰ ਤੁਹਾਨੂੰ ਵਾਹਿਗੁਰੂ ਨੇ ਇੰਨੀ ਕੁ ਪ੍ਰੋਪਰਟੀ ਦੇ ਮਾਲਕ ਬਖਸ਼ੇ ਆ ਤਾਂ ਕੋਸ਼ਿਸ਼ ਕਰੋ ਜੀ, ਜ਼ਰੂਰ ਤੁਸੀਂ ਬੂਟੇ ਲਗਾਓ, ਦਰੱਖਤ ਲਗਾਓ। ਕੀ ਪਤਾ ਆਉਣ ਵਾਲਾ ਟਾਈਮ ਹਜੇ ਕਿੱਦਾਂ ਦਾ ਹੋਣਾ। ਵੈਸੇ ਮੈਨੂੰ ਚੰਗਾ ਤਾਂ ਲੱਗ ਨਹੀਂ ਰਿਹਾ, ਮਾੜਾ ਹੀ ਲੱਗ ਰਿਹਾ, ਕਿਉਂਕਿ ਇੰਨੀ ਗਰਮੀ ਦੇਖ ਲਓ, ਹਜੇ ਮਈ ਗਈ ਆ, ਅੱਜ ਇੱਕ ਦੋ ਜੂਨ ਆ, ਇੱਕ ਜੂਨ ਹੀ ਆ ਵੈਸੇ, ਦੋ ਜੂਨ ਨਹੀਂ ਹੈਗੀ ਜੀ, ਸੌਰੀ, ਇੱਕ ਜੂਨ ਆ। ਅਤੇ ਇੱਕ ਜੂਨ ਦੇ ਵਿੱਚ ਅੱਜ ਚਲੋ ਬੱਦਲਵਾਈ ਆ, ਅੱਜ ਤਾਂ ਫੇਰ ਵੀ ਚਲੋ ਮੈਂ ਇੱਥੇ ਖੜ੍ਹ ਕੇ ਗੱਲ ਕਰ ਰਹੀ ਹਾਂ। ਔਰ ਸਵੇ ਮੈਨੂੰ ਘੰਟਾ ਹੋ ਗਿਆ ਛੱਤ 'ਤੇ ਆਈ ਨੂੰ, ਔਰ ਬਹੁਤ ਵਧੀਆ ਠੰਡਾ ਜਿਹਾ ਮੌਸਮ ਆ ਸਾਰੇ ਪਾਸੇ। ਜਦੋਂ ਬੱਦ ਸੂਰਜ ਦੇ ਅੱਗੇ ਬੱਦਲ ਆ ਗਿਆ ਤਾਂ ਸੂਰਜ ਵੀ ਸੂਰਜ ਵੀ ਵਿਚਾਰਾ ਕੀ ਕਰੇ। ਤਾਂ ਇਸ ਲਈ ਤੁਸੀਂ ਵੀ ਇੱਦਾਂ ਹੀ ਕੋਸ਼ਿਸ਼ ਕਰ ਸਕਦੇ ਹੋ, ਅਗਰ ਸੂਰਜ ਦੀ ਗਰਮੀ ਤੋਂ ਬਚਣਾ ਏ ਤਾਂ ਤੁਸੀਂ ਦਰੱਖਤ ਲਗਾਓ, ਕਿਉਂਕਿ ਬੱਦਲ ਦਾ ਕੰਮ ਤਾਂ ਦਰੱਖਤ ਹੀ ਕਰ ਸਕਦੇ ਨੇ। ਪੰਜ ਸਾਲ ਦੇ ਵਿੱਚ ਮੈਚਿਓਰ ਹੁੰਦੇ ਨੇ ਦਰੱਖਤ, ਔਰ ਪੂਰਾ ਵੱਧ ਫੁੱਲ ਕੇ ਤੰਦਰੁਸਤ ਦਰੱਖਤ ਪੰਜ ਸਾਲ 'ਚ ਤਿਆਰ ਹੋ ਜਾਂਦਾ। ਪਹਿਲਾਂ ਪਹਿਲਾਂ ਉਹਦੀ ਕੇਅਰ ਦੀ, ਜਦੋਂ ਛੋਟਾ ਹੁੰਦਾ ਪਲਾਂਟ ਉਦੋਂ ਹੀ ਮੁਸ਼ਕਿਲ ਹੁੰਦੀ ਆ ਕੇਅਰ, ਬਾਅਦ ਵਿੱਚ ਤਾਂ ਫਰੈਂਡਸ ਐਡਜਸਟ ਕਰ ਲੈਂਦੇ ਨੇ ਬੂਟੇ। ਤਾਂ ਅਗਰ ਮੇਰੀ ਕੋਈ ਗੱਲ ਚੰਗੀ ਨਾ ਲੱਗੀ ਹੋਵੇ ਤਾਂ ਮਾਫੀ ਚਾਹੁੰਦੀ ਹਾਂ, ਮੈਂ ਕਿਸੇ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ। ਔਰ ਬਸ ਇਹ ਹੁੰਦਾ ਕਿ ਸ਼ੇਅਰ ਕਰੀਏ ਕੁਝ ਗੱਲਾਂ, ਕਿਉਂਕਿ ਪਾਣੀ ਦੀ ਕਮੀ ਤੋਂ ਲੈ ਕੇ ਆਪਣੇ ਪਲਾਂਟਸ ਦੀ ਕਮੀ ਵੀ ਬਹੁਤ ਆ ਰਹੀ ਹੈ, ਕਿਉਂਕਿ ਕੁਦਰਤ ਨੇ ਕੁਛ ਚੀਜ਼ਾਂ ਇਨਸਾਨ ਨਾਲ ਜੋੜ ਕੇ ਬਣਾਈਆਂ ਨੇ, ਔਰ ਇਸੇ ਲਈ ਦੁੱਖ ਹੁੰਦਾ ਹੈ ਕਿਉਂਕਿ ਆਪਾਂ ਕੁਦਰਤ ਦੇ ਨਾਲ ਜੁੜੇ ਹੋਏ ਹਾਂ, ਤਾਂ ਆਪਾਂ ਨੂੰ ਕੁਦਰਤ ਦੀ ਰਿਸਪੈਕਟ ਕਰਕੇ ਇੰਨੇ ਕੁ ਕਦਮ ਜ਼ਰੂਰ ਚੱਕਣੇ ਚਾਹੀਦੇ ਨੇ। ਕਿਉਂਕਿ ਮੈਂ ਨਾ ਆਲੇ ਦੁਆਲੇ ਦੀ ਗੱਲ ਵੀ ਕੀ ਕਰਾਂ, ਔਰ ਆਲੇ ਦੁਆਲੇ ਦੇ ਨਾਲ ਨਾਲ ਨਾ ਬਹੁਤ ਕੁਛ ਆਪਣੇ ਵੀ ਹੈਗੇ ਨੇ ਜੋ ਬੂਟਿਆਂ ਦੀ ਕਦਰ ਨਹੀਂ ਕਰਦੇ, ਕਹਿੰਦੇ ਨੇ ਤਾਂ ਇਹਨਾਂ ਨਾਲ ਤਾਂ ਪੱਤੇ, ਕੂੜਾ, ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਣਾ ਪੈਂਦਾ। ਆਪਾਂ ਆਪਣੀ ਸਿਹਤ ਲਈ ਇੰਨਾ ਕੁਛ ਕਰਦੇ ਹਾਂ, ਕਿ ਆਪਾਂ ਪਲਾਂਟਸ ਨੂੰ ਨਹੀਂ, ਆਪਣੇ ਪਲਾਂਟਸ ਸਬਜ਼ੀਆਂ ਨੂੰ ਨਹੀਂ ਆਪਣੇ ਘਰ ਦੇ ਵਿੱਚ ਲਗਾ ਸਕਦੇ, ਦਰੱਖਤਾਂ ਨੂੰ ਨਹੀਂ ਲਗਾ ਸਕਦੇ? ਕਮ ਸੇ ਕਮ ਅਗਰ ਹਰ ਘਰ ਦੇ ਵਿੱਚ ਦੋ ਚਾਰ ਦਰੱਖਤ ਹੋਣ, ਚਲੋ ਸ਼ੁਰੂਆਤ ਤਾਂ ਇੱਕ ਤੋਂ ਹੀ ਬਹੁਤ ਆ। ਆਹ ਦੇਖੋ ਜੀ, ਇਹ ਤਾਂ ਹੋ ਗਿਆ ਚਲੋ ਮੇਰਾ ਲੈਕਚਰ ਜੋ ਤੁਹਾਨੂੰ ਦੇਤਾ ਮੈਂ। ਬੋਰ ਨਾ ਹੋਇਓ ਮੇਰੇ ਲੈਕਚਰ ਤੋਂ, ਕੀ ਕਰਾਂ ਮੈਂ, ਮੇਰਾ ਬਸ ਨਹੀਂ ਚੱਲ ਰਿਹਾ। ਚਲੋ ਵਾਹਿਗੁਰੂ ਦੀ ਕਿਰਪਾ ਹੋਈ, ਫਿਰ ਆਪਾਂ ਜਿਸ ਦਿਨ ਪਲਾਟ ਲਵਾਂਗੇ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਔਰ ਦੇਖਿਓ ਜੋ ਗੱਲਾਂ ਅੱਜ ਮੈਂ ਬੋਲ ਰਹੀ ਹਾਂ, ਮੈਂ ਖੁਦ ਖੁਦ ਅਜਮਾਉਣ ਵਾਲੀ ਹਾਂ। ਇਹ ਨਹੀਂ ਹੈਗਾ ਕਿ ਮੈਂ ਦੂਜੇ ਨੂੰ ਹੀ ਸਿੱਖਿਆ ਦਿੰਦੀ ਹਾਂ, ਮੈਨੂੰ ਖੁਦ ਵੀ ਸ਼ੌਂਕ ਹੈ। ਸ਼ੌਂਕ ਦੀ ਗੱਲ ਕਰਾਂ ਨਾ, ਕਈ ਮੈਨੂੰ ਪਰਸਨ ਕਹਿੰਦੇ ਸੀ ਸਾਡੇ ਕੋਲ ਲਗਾਉਣ ਲਈ ਕੋਈ ਪਲਾਂਟ ਨਹੀਂ ਹੈਗਾ, ਕਿਹੜਾ ਖਰੀਦੂਗਾ।
ਤੇ ਫਰੈਂਡਸ, ਸੱਚ ਦੱਸਾਂ ਨਾ, ਮੈਂ ਇਹ ਗੱਲ ਕਰਕੇ ਨਾ ਅਮਰੂਦ ਦੇ ਬੂਟੇ ਗਰੋ ਕੀਤੇ ਨੇ। ਆਹ ਦੇਖ ਲਓ ਤੁਸੀਂ, ਇਹ ਮੇਰੇ ਕੋਲ ਤੀਹ ਚਾਲੀ ਬੂਟੇ ਗਰੋ ਕੀਤੇ ਸੀ। ਮੈਂ ਸਾਉਣ ਦੇ ਮਹੀਨੇ 'ਚ ਇਹਨਾਂ ਦਾ ਬੀਜ ਲਗਾਇਆ ਸੀ, ਕਿਉਂਕਿ ਸਾਉਣ ਦੇ ਮਹੀਨੇ ਤੱਕ ਜਿਹੜਾ ਬਾਹਰ ਬੂਟਾ ਮੇਰਾ ਅਮਰੂਦ ਦਾ ਬੂਟਾ ਲੱਗਿਆ ਹੋਇਆ, ਉਹਨੇ ਫਰੂਟਿੰਗ ਦੇਣੀ ਸ਼ੁਰੂ ਕਰ ਦੇਣੀ ਆ। ਤੇ ਫਿਰ ਮੈਂ ਆਪਣੇ ਜਿਹੜੇ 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 ਮੇਰੇ ਫਰੈਂਡ ਸਰਕਲ ਸੀ, ਉਹਨਾਂ ਨੂੰ ਫਿਰ ਮੈਂ ਪਲਾਂਟਸ ਦੇਣ ਬਾਰੇ ਸੋਚਿਆ ਕਿ ਮੈਂ ਉਹਨਾਂ ਨੂੰ ਗਿਫਟ ਕਰਾਂ, ਕਮ ਸੇ ਕਮ ਜਿਹੜੇ ਲਗਾ ਜਿਹੜੇ ਰਿਸਪੈਕਟ ਕਰਦੇ ਨੇ ਉਹਨਾਂ ਨੂੰ, ਚਲੋ ਇੱਕ ਤਰ੍ਹਾਂ ਦਾ ਮੇਰੇ ਬੂਟਿਆਂ ਨੂੰ ਉਹਨਾਂ ਦੇ ਘਰ ਜਗ੍ਹਾ ਮਿਲ ਜੂਗੀ ਔਰ ਉਹਨਾਂ ਨੂੰ ਇੱਕ ਪਲਾਂਟਸ ਮਿਲ ਜੂਗਾ, ਹੈ ਨਾ। ਤਾਂ ਇਸ ਲਈ ਜੀ ਮੈਂ ਆਹ ਦੇਖੋ ਬੀਜਾਂ ਤੋਂ ਤਿਆਰ ਕੀਤਾ ਸੀ ਅਮਰੂਦ ਦਾ ਬੂਟਾ, ਕਿਉਂਕਿ ਜਿਹੜਾ ਬੀਜਾਂ ਤੋਂ ਤਿਆਰ ਕੀਤਾ ਕੋਈ ਵੀ ਪਲਾਂਟਸ ਹੈ, ਉਹ ਧਰਤੀ ਦੇ ਵਿੱਚ ਤਾਂ ਆਸਾਨੀ ਨਾਲ ਹੋ ਜਾਂਦਾ ਏ, ਪਰ ਗਮਲੇ ਦੇ ਵਿੱਚ ਇਹ ਹੁੰਦਾ ਕਿ ਉਹਨੂੰ ਫਰੂਟਿੰਗ ਨਹੀਂ ਹੁੰਦੀ ਜਲਦੀ। ਮੈਨੂੰ ਤਾਂ ਅੱਜ ਤੱਕ ਇਹ ਪਤਾ, ਮੈਂ ਐਕਸਪੀਰੀਅੰਸ ਕਰਨ ਲਈ ਦੋ ਬੂਟੇ ਜ਼ਰੂਰ ਐਡ ਕੀਤੇ ਹੋਏ ਨੇ ਆਪਣੇ ਛੱਤ 'ਤੇ, ਅਤੇ ਉਹ ਮੈਂ ਤੁਹਾਨੂੰ ਪਲਾਂਟਸ ਦਿਖਾਉਂਦੀ ਹਾਂ। ਇੱਕ ਤਾਂ ਮੈਂ ਅਮਰੂਦ ਅਮਰੂਦ ਦਾ ਬੂਟਾ ਐਡ ਕੀਤਾ ਹੈ ਜੀ। ਆਹ ਦੇਖੋ, ਮੈਨੂੰ ਸ਼ੌਂਕ ਸੀ, ਮੈਂ ਪਿਛਲੇ ਸਾਲ ਲਗਾਇਆ ਸੀ ਇਹ, ਅਤੇ ਬਾਅਦ ਵਿੱਚ ਮੈਨੂੰ ਲੱਗਿਆ ਕਿ ਹਾਈਬ੍ਰਿਡ ਬੂਟਾ ਲਗਾਉਣਾ ਸੀ ਤਾਂ ਅਮਰੂਦ ਆਉਣਗੇ। ਮੈਂ ਕਿਹਾ ਚੱਲ ਹੁਣ ਮੇਰਾ ਇਹਨੂੰ ਪੱਟਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਬਹੁਤ ਪਿਆਰ ਅਤੇ ਲਾਡਾਂ ਨਾਲ ਪਾਲਿਆ ਇਹਨੂੰ, ਅਤੇ ਕੋਈ ਗੱਲ ਨਹੀਂ, ਇਹਨੂੰ ਮੈਂ ਇੱਥੇ ਹੀ ਰੱਖੂੰਗੀ ਔਰ ਹਾਈਬ੍ਰਿਡ ਬੂਟੇ ਲਈ ਆਪਾਂ ਹੋਰ ਗਮਲੇ ਦਾ ਐਡਜਸਟਮੈਂਟ ਕਰ ਲਾਂਗੇ। ਬਾਕੀ ਜੀ ਇੱਕ ਇਹ ਆ, ਇਹ ਹੈਗਾ ਨਿੰਬੂ ਦਾ। ਨਿੰਬੂ ਦਾ ਵੀ ਮੈਂ ਬੀਜਾਂ ਤੋਂ ਤਿਆਰ ਕੀਤਾ ਸੀ। ਇਹ ਵੀ ਤਿੰਨ ਸਾਲ ਦਾ ਹੋ ਗਿਆ ਵਿਚਾਰਾ ਭਗਤ, ਅਤੇ ਕਾਫੀ ਹੈਲਦੀ ਹੈ। ਇਹਦੇ ਲਈ ਸਪੈਸ਼ਲ ਮੇਰੇ ਬਰਥਡੇ ਨੂੰ ਪਿਛਲੇ ਸਾਲ ਗਮਲਾ ਲੈ ਕੇ ਆਇਆ ਸੀ ਹਸਬੈਂਡ ਇਹ ਵਾਲਾ, ਔਰ ਚਲੋ ਬਾਅਦ ਵਿੱਚ ਇਹਦਾ ਵੀ ਉਹੀ ਹੋਇਆ, ਦੋਨਾਂ ਦੇ ਟਾਈਮ ਸਰਪ੍ਰਾਈਜ਼ ਜਿਹਾ ਹੋਇਆ ਸੀ, ਕਹਿੰਦੇ ਹਾਈਬ੍ਰਿਡ ਲਗਾਉਣਾ ਸੀ, ਪਰ ਕੋਈ ਗੱਲ ਨਹੀਂ, ਜਿੱਥੇ ਜਿਹਦੀ ਜਗ੍ਹਾ ਲਿਖੀ ਹੋਈ ਹੈ ਨਾ ਆਪਾਂ ਨੂੰ ਉਹਦੇ ਉਹਨੇ ਉੱਥੇ ਆਪਣੇ ਭਾਗਾਂ ਦਾ ਹੀ ਖਾਣਾ। ਤਾਂ ਮੈਂ ਨਹੀਂ ਕਹਿੰਦੀ ਕਿ ਮੈਂ ਇਹਨੂੰ ਰੱਖਣ ਵਾਲੀ ਹਾਂ, ਇਹ ਪਲਾਂਟਸ ਵੀ ਆਪਾਂ ਨੂੰ ਰੱਖਣ ਵਾਲੇ ਨੇ। ਅਗਰ ਮੈਂ ਆਕਸੀਜਨ ਦੀ ਐਡੀ ਐਡੀਆਂ ਗੱਲਾਂ ਛੱਡ ਰਹੀ ਹਾਂ ਨਾ ਵੀਡੀਓ ਦੇ ਵਿੱਚ, ਤਾਂ ਮੇਰਾ ਵੀ ਫਰਜ਼ ਬਣਦਾ ਮੈਂ ਇਹਨਾਂ ਬੂਟਿਆਂ ਵੱਲ ਧਿਆਨ ਦੇਵਾਂ, ਕਿਉਂਕਿ ਦੇਖੋ ਦੂਜੇ ਨੂੰ ਸ਼ਿਕਸ਼ਾ ਦੇਣੀ ਬਹੁਤ ਆਸਾਨ ਹੁੰਦੀ ਆ, ਸ਼ੁਰੂਆਤ ਹਮੇਸ਼ਾ ਆਪਣੇ ਆਪ ਤੋਂ ਕਰਨੀ ਚਾਹੀਦੀ ਆ। ਔਰ ਮੈਂ ਆਪਣੇ ਆਪ ਤੋਂ ਸ਼ੁਰੂਆਤ ਇਹੀ ਕੀਤੀ ਆ ਕਿ ਮੈਂ ਅਮਰੂਦ ਦਾ ਔਰ ਇਹ ਨਿੰਬੂ ਦਾ ਬੂਟਾ ਛੱਤ 'ਤੇ ਰੱਖੂੰਗੀ ਇੱਦਾਂ ਹੀ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਫਰੂਟਿੰਗ ਨਹੀਂ ਆਉਂਦੀ, ਗਮਲੇ ਨੇ, ਗਮਲੇ ਮੈਂ ਦੋ ਹੋਰ ਖਰੀਦ ਲੂੰਗੀ। ਹੁਣ ਵੈਸੇ ਵੀ ਮੇਰਾ ਬਰਥਡੇ ਆ ਰਿਹਾ, ਗਮਲੇ ਮੇਰੇ ਹਸਬੈਂਡ ਕਹਿੰਦੇ ਕੋਈ ਗੱਲ ਨਹੀਂ, ਮੈਂ ਤੈਨੂੰ ਗਿਫਟ ਕਰ ਦੂੰਗਾ। ਔਰ ਫਿਰ ਮੈਂ ਹਾਈਬ੍ਰਿਡ ਨਿੰਬੂ ਲਗਾਉਣਾ ਹੈ ਔਰ ਅਮਰੂਦ, ਕਿਉਂਕਿ ਮੇਰੇ ਦੋਨੇ ਫਰੂਟ ਫੇਵਰੇਟ ਨੇ। ਨਿੰਬੂ ਦੇਖ ਲਓ, ਗਰਮੀਆਂ ਦੇ ਵਿੱਚ ਆਪਾਂ ਨੂੰ ਇਹਦੀ ਲੋੜ ਤਾਂ ਪੈਂਦੀ ਓ ਆ, ਔਰ ਸਰਦੀਆਂ ਦੇ ਵਿੱਚ ਵੀ ਕਈ ਰੈਸਪੀਆਂ ਦੇ ਵਿੱਚ ਜ਼ਰੂਰਤ ਪੈਂਦੀ ਹੈ ਨਿੰਬੂ ਦੀ, ਅਤੇ ਮੈਂ ਨਿੰਬੂ ਜ਼ਰੂਰ ਐਡ ਕਰਨਾ ਜੀ। ਔਰ ਤੁਸੀਂ ਵੈਸੇ ਦੇਖੋ ਕਿੰਨਾ ਪਿਆਰਾ ਪਲਾਂਟ ਹੈ, ਦੇਖਣ ਨੂੰ ਬਹੁਤ ਸੋਹਣਾ ਲੱਗਦਾ। ਇਹ ਭਗਤ ਨੇ ਇੰਨੀ ਮੇਰੀ ਮਦਦ ਕੀਤੀ ਆ ਨਾ, ਸੱਚੀ ਦੱਸਾਂ ਨਾ, ਕਈ ਵਾਰ ਤਾਂ ਇਹਨੂੰ ਲਵ you ਕਹਿਣ ਨੂੰ ਹੀ ਜੀ ਕਰਦਾ ਮੇਰਾ।
ਔਰ ਤੁਸੀਂ ਕਹੋਗੇ ਕਿੱਦਾਂ ਦੀਆਂ ਗੱਲਾਂ ਕਰਦੀ ਆ। ਔਰ ਇਹਨੇ ਨਾ ਦੇਖੋ, ਹਾਂ, ਤਿੰਨ ਬੇਲਾਂ ਸੀ, ਆਹ ਬੇਲ ਤਾਂ ਚਲੋ ਇੰਨੀ ਗਰੋ ਨਹੀਂ ਕਰ ਰਹੀ, ਤੇ ਆਹ ਦੇਖੋ ਦੋ ਬੇਲਾਂ ਨੇ ਕਿੰਨੀ ਵਧੀਆ ਗਰੋਥ ਪਕੜੀ ਹੈ ਇਹਦੇ ਵਿੱਚ। ਤੇ ਜਦੋਂ ਮੈਂ ਇਹ ਪਲਾਂਟ ਤਿਆਰ ਕੀਤਾ ਸੀ ਨਾ, ਇਹਦੇ ਵਿੱਚ ਉੱਦਾਂ ਹੀ ਕੀਤਾ, ਫਿਫਟੀ ਪਰਸੈਂਟ ਗੋਬਰ ਦੀ ਖਾਦ ਤੇ ਮਿੱਟੀ ਐਡ ਕੀਤੀ ਸੀ ਤੇ ਬਹੁਤ ਵਧੀਆ। ਦੇਖੋ ਸਟੈਂਪ ਵੀ ਕਿੰਨੀ ਮੋਟੀ ਹੋ ਚੁੱਕੀ ਆ ਤੇ ਮੈਂ ਨਹੀਂ ਇਹ ਭਗਤ ਨੂੰ ਕਿਤੇ ਜਾਣ ਦੇਣਾ। ਤੇ ਵੈਸੇ ਸੱਚ ਦੱਸਾਂ ਨਾ, ਅੱਜ ਕੱਲ੍ਹ ਰਿਸ਼ਤੇ ਵੀ ਇੱਦਾਂ ਹੀ ਕਰ ਲਏ ਲੋਕਾਂ ਨੇ। ਕੀ ਕੀ ਕਰਦੇ ਨੇ, ਜਦੋਂ ਰਿਸ਼ਤਿਆਂ 'ਚ ਨਾ ਇਨਕਮ ਨਹੀਂ ਮਿਲਦੀ ਤਾਂ ਉਹ ਰਿਸ਼ਤਿਆਂ ਦੀ ਕਈ ਲੋਕ ਵੈਲਿਊ ਘਟਾਉਂਦੇ। ਇੱਦਾਂ ਨਾ ਕਰਿਆ ਕਰੋ। ਸਭ ਕੁਝ ਜ਼ਿੰਦਗੀ 'ਚ ਪੈਸਾ ਨਹੀਂ ਹੁੰਦਾ, ਜਾਂ ਮ ਆਪਣੇ ਸਵਾਰਥ ਲਈ ਕਦੇ ਨਾ ਸੋਚੋ। ਹੁਣ ਮੈਂ ਅਗਰ ਇਹਨੂੰ ਆਪਣੇ ਸਵਾਰਥ ਲਈ ਸੋਚਾਂ ਬੂਟੇ ਲਈ ਕਿ ਇਹਨੇ ਫਰੂਟਿੰਗ ਤਾਂ ਮੈਨੂੰ ਦੇਣੀ ਨਹੀਂ, ਫਾਲਤੂ ਜਗ੍ਹਾ ਰੋਕੀ ਆ ਔਰ ਮੈਂ ਇਹਦੀ ਫਾਲਤੂ ਦੀ ਕੇਅਰ ਕਰ ਰਹੀ ਹਾਂ, ਤਾਂ ਮੇਰੇ ਲਈ ਇਹ ਗਲਤ ਗੱਲ ਆ। ਬੇਸ਼ੱਕ ਉਹ ਫਰੂਟਿੰਗ ਨਹੀਂ ਦੇ ਰਿਹਾ, ਪਰ ਉਹ ਆਕਸੀਜਨ ਦਾ ਕੰਮ ਕਰੂਗਾ। ਹਰੇਕ ਬੂਟਾ, ਹਰੇਕ ਟਰੀ ਆਕਸੀਜਨ ਦਿੰਦਾ ਹੈ। ਕੋਈ ਘੱਟ ਆਕਸੀਜਨ ਮਿਲਦੀ ਆ ਕਿਸੇ ਤੋਂ, ਕਿਸੇ ਤੋਂ ਵੱਧ ਮਿਲਦੀ ਆ। ਤਾਂ ਇਸੇ ਤਰ੍ਹਾਂ ਭੈਣ ਭਰਾਵੋ ਰਿਸ਼ਤੇ ਹੁੰਦੇ ਨੇ, ਰਿਸ਼ਤਿਆਂ ਨੂੰ ਟਾਈਮ ਦਿਓ, ਪਿਆਰ ਦਿਓ, ਸਾਥ ਦਿਓ ਔਰ ਬਿਨਾਂ ਮਤਲਬ, ਬਿਨਾਂ ਸੋਚੇ ਸਮਝੇ ਰਿਸ਼ਤਿਆਂ 'ਚ ਚੱਲਣਾ ਚਾਹੀਦਾ ਔਰ ਟਾਈਮ ਨਾਲ ਕਲੀਅਰ ਕਰਦੇ ਰਹਿਣਾ ਚਾਹੀਦਾ। ਜਿਵੇਂ ਮੈਂ ਬੂਟੇ ਨਾਲ ਅੱਜ ਟਾਈਮ ਨਾਲ ਕਲੀਅਰ ਕਰ ਲਿਆ ਕਿ ਨਹੀਂ, ਟੈਨਸ਼ਨ ਫਰੀ ਰਹਿ, ਤੂੰ ਇੱਥੇ ਹੀ ਆ ਔਰ ਮੈਂ ਵੀ ਇੱਥੇ ਹੀ ਆ। ਤੁਸੀਂ ਕਹੋਗੇ ਹਰਦੀਪ ਕਿੱਧਰ ਕਿੱਧਰ ਨੂੰ ਗੱਲਾਂ ਘੁਮਾ ਰਹੀ ਆ। ਚਲੋ ਕੋਈ ਗੱਲ ਨਹੀਂ, ਗੱਲਾਂ ਜੋ ਦਿਲ 'ਚ ਹੁੰਦੀਆਂ ਨੇ ਕਰ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਮੈਂ ਰਿਸ਼ਤਾ ਇਹਦੇ ਨਾਲ ਬਹੁਤ ਵਧੀਆ ਰੱਖਣਾ ਚਾਹੁੰਦੀ ਹਾਂ ਔਰ ਇਹ ਇੱਦਾਂ ਹੀ ਮੇਰੇ ਛੱਤ 'ਤੇ ਇੱਦਾਂ ਹੀ ਹਰਿਆਲੀ ਭਰੀ ਜ਼ਿੰਦਗੀ ਬਤੀਤ ਕਰੇ ਜਦੋਂ ਤੱਕ ਮੇਰੇ ਸਾਹ ਨੇ, ਇਹਦਾ ਮੈਂ ਸਾਥ ਨਹੀਂ ਛੱਡਦੀ। ਔਰ ਇਸੇ ਤਰ੍ਹਾਂ ਸਾਡਾ ਪਿਆਰਾ ਜਿਹਾ ਅਮਰੂਦ, ਇਹ ਭਗਤ ਮੈਂ ਆਪਣੀ ਬੇਟੀ ਦੇ ਛੋਟੀ ਦੇ ਜਨਮ ਦਿਨ ਨੂੰ ਲਗਾਇਆ ਸੀ। ਕਿਉਂਕਿ ਨਾ ਮੈਂ ਸੱਚ ਦੱਸਾਂ ਫਰੈਂਡਸ, ਇੱਦਾਂ ਕਦੇ ਆਪਾਂ ਕੁਛ ਨਹੀਂ ਜੋੜ ਸਕਦੇ ਘਰ ਦੇ ਵਿੱਚ। ਆਪਾਂ ਜਨਮ ਦਿਨਾਂ ਨੂੰ ਇੱਕ ਸਪੈਸ਼ਲ ਮੈਮਰੀਜ਼ ਦੇ ਤੌਰ 'ਤੇ ਰੱਖਦੇ ਹਾਂ, ਤਾਂ ਇਹ ਮੇਰੀਆਂ ਸਪੈਸ਼ਲ ਮੈਮਰੀਜ਼ ਨੇ। ਨਿੰਬੂ ਦਾ ਬੂਟਾ ਮੈਂ ਪਿਛਲੇ ਤੋਂ ਪਿਛਲੇ ਸਾਲ ਲਗਾਇਆ ਸੀ ਔਰ ਇਹ ਮੈਂ ਪਿਛਲੇ ਸਾਲ ਐਡ ਕੀਤਾ ਇਹ ਗਮਲੇ ਦੇ ਵਿੱਚ। ਤਾਂ ਮੇਰੀ ਬੇਟੀਆਂ ਦੇ ਬਰਥਡੇ ਨੂੰ ਮੈਂ ਜ਼ਰੂਰ ਪਲਾਂਟ ਐਡ ਕਰਦੀ ਹੁੰਦੀ ਹਾਂ ਜਿਹੜਾ ਪੱਕਾ ਲਾਈਫ ਟਾਈਮ ਰਹੂਗਾ। ਤਾਂ ਮੈਂ ਤੁਹਾਨੂੰ ਇਹ ਐਡਵਾਈਜ਼ ਕਰੂੰਗੀ, ਇੱਕ ਹਰ ਮਹੀਨੇ 'ਚ ਆਪਣੇ ਚਲੋ ਇੱਕ ਦੋ ਬੱਚੇ ਤਾਂ ਹੁੰਦੇ ਹੀ ਨੇ ਸਭ ਦੇ, ਤਾਂ ਜੇ ਦੋ ਬੱਚੇ ਨੇ ਤਾਂ ਦੋ ਪਲਾਂਟ ਜਾਂ ਦੋ ਗਮਲੇ ਆਪਾਂ ਐਡਜਸਟ ਕਰ ਸਕਦੇ ਹਾਂ, ਠੀਕ ਹੈ। ਬਾਕੀ ਇਹਨਾਂ ਦੀ ਜਿਵੇਂ ਵੀ ਪ੍ਰੋਸੈਸ ਕਟਿੰਗ ਹੋਊਗੀ ਉਹ ਆਪਾਂ ਉਸ ਹਿਸਾਬ ਨਾਲ ਹੈਂਡਲ ਕਰਾਂਗੇ, ਕਿਉਂਕਿ ਵੈਸੇ ਮੈਂ ਤਾਂ ਫਰੂਟਿੰਗ ਨਹੀਂ ਲੈਣੀ, ਮੈਂ ਕੋਈ ਕਟਿੰਗ ਨਹੀਂ ਇਹਦੀ ਕਰਨੀ। ਅਗਰ ਬੂਟਾ ਆਪਾਂ ਸੰਘਣਾ ਕਰਨਾ, ਕਟਿੰਗ ਕਰ ਸਕਦੇ ਹਾਂ। ਇਹਦੀ ਮੈਂ ਫਿਲਹਾਲ ਕੋਈ ਕਟਿੰਗ ਨਹੀਂ ਕੀਤੀ, ਇਹ ਫਿਰ ਵੀ ਆਪਣੇ ਆਪ ਇੰਨੀ ਵਧੀਆ ਗਰੋਥ ਕੀਤੀ ਹੈ ਇਹਨੇ। ਅਤੇ ਜੇ ਮੈਂ ਗੱਲ ਕਰਾਂ ਨਾ ਨਿੰਬੂ ਦੇ ਬੂਟੇ ਦੀ, ਇਹਦੀ ਮੈਂ ਕਟਿੰਗ ਜ਼ਰੂਰ ਕੀਤੀ ਆ, ਕਿਉਂਕਿ ਮੈਂ ਇਹਨੂੰ ਸੰਘਣਾ ਹੀ ਚਾਹੁੰਦੀ ਸੀ। ਅਤੇ ਦੇਖ ਸਕਦੇ ਹੋ ਤੁਸੀਂ ਸੰਘਣਾ ਹੋ ਚੁੱਕਿਆ। ਮੈਂ ਇਹਦੀ ਕਟਿੰਗ ਕਰਤੀ ਸੀ, ਸਾਰੀਆਂ ਕਾਫੀ ਟਾਹਣੀਆਂ ਆਈਆਂ ਸੀ ਤੇ ਇੱਕ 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 ਅੱਧਾ ਅੱਧਾ ਇੰਚ ਦੂਰ ਰੱਖ ਕੇ ਮੈਂ ਇਹਦੀ ਕਟਿੰਗ ਕੀਤੀ ਸੀ। ਆਹ ਦੇਖੋ, ਤੁਹਾਨੂੰ ਇੱਕ ਮਿੰਟ ਜੀ, ਇਹਦੇ ਕੰਡੇ ਵੀ ਨੇ, ਕੰਡੇ ਵੀ ਨੇ, ਬਚਾ ਕੇ ਧਿਆਨ ਨਾਲ ਕਿਤੇ ਮੈਂ ਗੱਲਾਂ ਗੱਲਾਂ 'ਚ। ਆਹ ਦੇਖੋ, ਇੰਨੀ ਇੰਨੀ ਡੰਡੀਆਂ ਛੱਡ ਕੇ ਮੈਂ ਇਹਦੀ ਕਟਿੰਗ ਕੀਤੀ ਸੀ, ਇੱਕ ਇੰਚ ਤੋਂ ਜ਼ਿਆਦਾ ਹੀ ਨੇ, ਕਿਉਂਕਿ ਫਿਰ ਇਹ ਹੁੰਦਾ ਜਦੋਂ ਇਹ ਟਾਹਣੀ ਨੇ ਕੱਟੀ ਹੋਈ ਨੇ ਸੁੱਕਣਾ, ਕਈ ਵਾਰ ਮੇਨ ਸਟੈਂਪ ਨੂੰ ਨੁਕਸਾਨ ਨਾ ਪਹੁੰਚੇ, ਇਸ ਲਈ ਦੂਰ ਕਟਿੰਗ ਕਰਨੀ ਪੈਂਦੀ ਹੈ ਜੀ। ਤੇ ਸੱਚੀ ਇਹਨਾਂ ਨੂੰ ਦੇਖ ਕੇ ਨਾ ਬਹੁਤ ਖੁਸ਼ੀ ਮਿਲਦੀ ਹੈ। ਟਰਾਈ ਕਰਿਓ, ਤੁਹਾਨੂੰ ਖੁਦ ਖੁਸ਼ੀ ਮਿਲੂਗੀ ਇਹਨਾਂ ਬੂਟਿਆਂ ਨੂੰ। ਤੇ ਖੁਦ ਇੱਕ ਤੁਹਾਨੂੰ ਜਦੋਂ ਇਹਨਾਂ ਨਾਲ ਇੱਕ ਰਿਸ਼ਤਾ ਔਰ ਪਿਆਰ ਮਹਿਸੂਸ ਹੋਣ ਲੱਗ ਗਿਆ ਨਾ, ਕੋਈ ਤਾਕਤ ਇਹੋ ਜਿਹੀ ਨਹੀਂ ਕਿ ਤੁਹਾਨੂੰ ਰੋਕ ਸਕੇ ਬੂਟੇ ਲਗਾਉਣ ਤੋਂ, ਜਾਂ ਤੁਹਾਡਾ ਮਨ ਵੀ ਨਹੀਂ ਤੁਹਾਨੂੰ ਕਿਸੇ ਟਾਈਮ ਕਹੂਗਾ ਨਹੀਂ, ਬਿਲਕੁਲ ਨਹੀਂ ਕਹੂਗਾ। ਤੇ ਮੈਂ ਇਹਨਾਂ ਲਈ ਟਾਈਮ ਆਪਣੇ ਆਪ ਨਿਕਲ ਜਾਂਦਾ ਮੇਰੇ ਤੋਂ, ਕਿਉਂਕਿ ਮੈਨੂੰ ਦਿਨੋਂ ਅਧੂਰਾ ਅਧੂਰਾ ਲੱਗਦਾ ਜਦ ਮੈਂ ਇਹਨਾਂ ਨੂੰ ਨਾ ਦੇਖਾਂ, ਇਹਨਾਂ ਬਾਰੇ ਗੱਲ ਨਾ ਕਰਾਂ। ਤੇ ਖੁਦ ਐਕਸਪੀਰੀਅੰਸ ਕਰਕੇ ਦੇਖਿਓ, ਮੇਰੀਆਂ ਤਾਂ ਚਲੋ ਤੁਹਾਨੂੰ ਆਪਾਂ ਨੂੰ ਕਈ ਵਾਰ ਦੂਜੇ ਦੀ ਗੱਲ ਨਹੀਂ ਆਪਾਂ ਸਮਝਦੇ, ਤਾਂ ਖੁਦ ਐਕਸਪੀਰੀਅੰਸ ਕਰਕੇ ਦੇਖਿਓ। ਮੇਰਾ ਖੁਦ ਦਾ ਐਕਸਪੀਰੀਅੰਸ ਇਹੀ ਆ ਕਿ ਮੈਂ ਇਹਨਾਂ ਦੀ ਆਪਣੇ ਆਪ ਹੀ ਖੁਸ਼ੀ-ਖੁਸ਼ੀ ਇਹਨਾਂ ਦੀ ਦੇਖਭਾਲ ਕਰ ਰਹੀ ਹਾਂ। ਤੇ ਬਾਕੀ ਫਰੈਂਡਸ, ਜਿਹੜੇ ਮੈਂ ਅਮਰੂਦ ਦੇ ਬੂਟੇ ਲਗਾਏ ਨੇ ਨਾ, ਬਹੁਤ ਪਲਾਂਟਸ ਲਗਾਏ ਨੇ ਮੈਂ। ਆਹ ਪੋਈ ਦਾ ਪਲਾਂਟ ਵੀ ਮੈਂ ਬੀਜਾਂ ਤੋਂ ਤਿਆਰ ਕੀਤਾ ਤੇ ਇਹਦੀ ਚਲੋ ਹਾਲਤ ਵੈਸੀ ਹੀ ਹੋ ਗਈ, ਕੋਈ ਸੁੰਡੀ ਵਗੈਰਾ ਲੱਗ ਗਈ ਪੱਤਿਆਂ ਨੂੰ, ਚਲੋ ਕੋਈ ਗੱਲ ਨਹੀਂ, ਗਰਮੀ ਵੀ ਇੰਨੀ ਆ। ਤੇ ਇੱਦਾਂ ਹੀ ਆਹ ਦੇਖੋ, ਆਹ ਅਮਰੂਦ ਦਾ ਬੂਟਾ ਚਲੋ ਸੁੱਕ ਗਿਆ, ਸੇਕ ਬਹੁਤ ਆ, ਕਿਉਂਕਿ ਫਰੰਟ ਇੱਧਰੋਂ ਸਵੇਰ ਦੀ ਧੁੱਪ ਆ ਰਹੀ, ਇੱਧਰੋਂ ਸ਼ਾਮ ਦੀ ਧੁੱਪ ਆ ਰਹੀ ਹੈ, ਤੇ ਇਹ ਵੀ ਕੀ ਕਰਨ, ਤਾਂ ਤਾਂ ਚਲੋ ਮਰ ਗਿਆ। ਕਿਉਂਕਿ ਜਦ ਬੀਜਾਂ ਤੋਂ ਤਿਆਰ ਕਰਦੇ ਨਾ ਆਪਾਂ ਕੋਈ ਕੋਈ ਵੀ ਪਲਾਂਟਸ, ਤਾਂ ਉਹਦੇ ਵਿੱਚ ਕੁਝ ਕੁ ਪਲਾਂਟਸ ਮਰ ਵੀ ਜਾਂਦੇ ਨੇ। ਆਹ ਦੇਖਿਆ, ਤੁਹਾਡੇ ਨਾਲ ਵੀਡੀਓ 'ਚ ਗੱਲ ਕਰਦੇ ਕਰਦੇ ਹਜੇ ਚੌਦਾਂ ਪੰਦਰਾਂ ਮਿੰਟ ਹੋਏ ਨੇ ਔਰ ਧੁੱਪ ਦੇਖੋ ਆ ਗਈ, ਸੂਰਜ ਦੇਵਾ ਦੇਵਤਾ ਆ ਚੁੱਕੇ ਨੇ। ਉਹਨਾਂ ਦਾ ਇਹੀ ਕਹਿਣ ਦਾ ਮਤਲਬ ਹੈ ਕਿ ਤੁਸੀਂ ਜੇ ਟਾਈਮ ਨਾਲ ਨਾ ਸੁਧਰੇ, ਦਰਖਤ ਨਾ ਲਗਾਏ, ਤਾਂ ਤੁਹਾਨੂੰ ਗਰਮੀ ਦਾ ਸਾਹਮਣਾ ਕਰਨਾ ਪਊਗਾ। ਔਰ ਸੋਚ ਲਿਓ ਕਿ ਤੁਹਾਡੀ ਖੈਰ ਨਹੀਂ ਹੈਗੀ, ਔਰ ਕਿਤੇ ਇਹ ਨਾ ਸੋਚਿਓ ਮੈਂ ਬੱਦਲ ਦੇ ਓਹਲੇ ਹਾਂ, ਔਰ ਭੁੱਲ ਨਾ ਜਾਇਓ ਇਸ ਗਰਮੀ ਨੂੰ। ਤੇ ਦੇਖੋ ਇਹ ਆ ਚੁੱਕਿਆ, ਚਲੋ ਕੋਈ ਗੱਲ ਨਹੀਂ, ਸੂਰਜ ਦੇਵਤਾ ਵੀ ਜ਼ਰੂਰੀ ਨੇ, ਇਹ ਤੋਂ ਬਿਨਾਂ ਵੀ ਕਈ ਪਲਾਂਟਸ ਨੇ ਨਹੀਂ ਰਹਿ ਸਕਦੇ। ਤਾਂ ਆਹ ਦੇਖੋ ਫਰੈਂਡਸ, ਬਹੁਤ ਵਧੀਆ ਹੋਏ ਨੇ। ਸਾਉਣ ਦੇ ਮਹੀਨੇ 'ਚ ਤੁਸੀਂ ਕੋਈ ਵੀ ਬੀਜ ਤੋਂ ਤਿਆਰ ਕਰ ਸਕਦੇ ਹੋ, ਪਰ ਧਿਆਨ ਰੱਖਿਓ ਜਦੋਂ ਤੁਸੀਂ ਬੀਜ ਲਗਾਉਣੇ, ਉਹਦੀ ਵੀਡੀਓ ਮੈਂ ਅਲੱਗ ਤੋਂ ਸ਼ੇਅਰ ਕਰੂੰਗੀ, ਕਿਉਂਕਿ ਦੇਖੋ ਇਹ ਵੀਡੀਓ ਫਿਰ ਬਹੁਤ ਲੰਬੀ ਚਲੀ ਜਾਣੀ ਆ, ਫਿਰ ਤੁਸੀਂ ਨੇ ਕਹਿਣਾ ਦੇਖ ਲਓ ਹਰਦੀਪ ਹੁਣ ਪਕਾ ਰਹੀ ਆ। ਆਪਾਂ ਪਕਾਉਣ ਵਾਲਾ ਕੰਮ ਨਹੀਂ ਕਰਨਾ। ਤੇ ਅਗਰ ਮੇਰੇ ਕਿਸੇ ਫਰੈਂਡ ਨੂੰ ਨਾ ਅਮਰੂਦ ਦੇ ਬੂਟੇ ਦੀ ਜ਼ਰੂਰਤ ਆ, ਉਹਨਾਂ ਦੇ ਘਰ 'ਚ ਜਗ੍ਹਾ ਹੈਗੀ ਆ, ਤਾਂ ਮੈਨੂੰ ਕਮੈਂਟ ਕਰਿਓ। ਜਿਹੜੇ ਜਿਹੜੇ ਮੇਰੇ ਕੋਲ ਲੋਕਲ ਏਰੀਏ ਦੇ ਵਿੱਚ ਹੈਗੇ ਨੇ, ਮੇਰਾ ਖੰਨੇ ਏਰੀਏ ਵੱਲ ਗੇੜਾ ਲੱਗਦਾ ਰਹਿੰਦਾ, ਖੰਨਾ, ਹਾਂਜੀ ਖੰਨਾ ਖਾਸ ਕਰਕੇ ਖੰਨਾ, ਇੱਧਰ ਜੋੜੇ ਪੁਲਾਂ ਸਾਈਡ ਬੁੱਗਾ ਹੋ ਗਿਆ ਔਰ ਮੰਡੀ ਗੋਬਿੰਦਗੜ੍ਹ ਸਾਈਡ ਹੋ ਗਈ, ਤਾਂ ਇਸ ਸਾਈਡ ਮੇਰਾ ਏਰੀਆ ਜਿਹਾ ਲੱਗਦਾ ਏ, ਮੈਂ ਇਸ ਸਾਈਡ ਜਾਂਦੀ ਆਉਂਦੀ ਰਹਿੰਦੀ ਹਾਂ। ਔਰ ਮੈਂ ਇੱਧਰ ਖਮਾਣੋ ਕਕਰਾਲਾ ਸਾਈਡ ਵੀ ਜਾਂਦੀ ਹਾਂ, ਔਰ ਵੱਧ ਤੋਂ ਵੱਧ ਮੈਂ ਦੋਰਾਹੇ ਤੱਕ ਵੀ ਆਸਾਨੀ ਨਾਲ ਚਲੀ ਜਾਂਦੀ ਹਾਂ। ਤਾਂ ਤੁਸੀਂ ਮੈਨੂੰ ਦੱਸਿਓ ਅਗਰ ਤੁਸੀਂ ਇਹ ਏਰੀਏ ਦੇ ਨੇੜੇ ਰਹਿਣ ਵਾਲੇ ਹੋ, ਅਗਰ ਤੁਹਾਨੂੰ ਅਮਰੂਦ ਦੇ ਪਲਾਂਟ ਦੀ ਜ਼ਰੂਰਤ ਆ, ਮੈਂ ਸੱਚੀ ਦੱਸ ਰਹੀ ਹਾਂ, ਮੈਨੂੰ ਦੱਸਿਓ, ਇਹ ਪਲਾਂਟਸ ਮੈਂ ਤੁਹਾਡੇ ਤੱਕ ਅਮਰੂਦ ਦੇ ਪਹੁੰਚਦੇ ਪਹੁੰਚ ਪਹੁੰਚਦੇ ਕਰੂੰਗੀ। ਕਿਉਂਕਿ ਦੇਖੋ ਫਰੈਂਡਸ, ਮੈਂ ਲਗਾ ਨਹੀਂ ਸਕਦੀ, ਮੈਂ ਪਿਛਲੇ ਸਾਲ ਦੇ ਰੱਖੇ ਨੇ, ਇੱਕ ਸਾਲ ਦੇ ਹੋ ਗਏ ਇਹ ਪਲਾਂਟ। ਅਤੇ ਦੇਖੋ ਆਪਣੇ ਆਪ ਇਹਨਾਂ ਨੇ ਐਕਸਟਰਾ ਸਟੈਂਪਾਂ ਵੀ ਕੱਢ ਲਈਆਂ, ਕਿਉਂਕਿ ਇਹਨਾਂ ਦੀ ਜੜ੍ਹਾਂ ਲਿਫਾਫੇ 'ਚ ਨੇ ਅਤੇ ਜਿੰਨੀਆਂ ਕੁ ਜੜ੍ਹਾਂ ਇਹ ਵਧਾ ਸਕਦੇ ਸੀ ਇਹਨਾਂ ਨੇ ਵਧਾ ਲਈਆਂ। ਹੁਣ ਮੈਂ ਇਹਨਾਂ ਨੂੰ ਲਗਾ ਇੰਨਿਆਂ ਨੂੰ ਕਿੱਥੇ ਸਕਦੀ ਹਾਂ, ਹੈ ਨਾ। ਅਤੇ ਕਈਆਂ ਨੂੰ ਪੁੱਛਿਆ, ਅੱਜ ਕੱਲ੍ਹ ਇਨਸਾਨਾਂ ਦੀ ਸੋਚ, ਕਹਿੰਦੇ ਨਹੀਂ ਜੀ ਸਾਡੇ ਜਗ੍ਹਾ ਨਹੀਂ ਹੈਗੀ, ਨਹੀਂ ਜੀ ਸਾਡੇ ਜਗ੍ਹਾ ਨਹੀਂ, ਸਾਡੇ ਪੱਕਾ। ਚਲੋ ਕੋਈ ਗੱਲ ਨਹੀਂ ਜੀ, ਉਹਨਾਂ ਦੀ ਮਜਬੂਰੀ ਆ, ਸਭ ਨੂੰ ਅਲੱਗ-ਅਲੱਗ ਸ਼ੌਂਕ ਹੁੰਦੇ ਨੇ। ਹੁਣ ਮੈਂ ਆਪਣਾ ਸ਼ੌਂਕ ਕਿਸੇ ਨੂੰ ਧੱਕੇ ਨਾਲ ਥੋੜ੍ਹੀ ਕਹਿਣਾ, ਹੈ ਨਾ, ਕਿਉਂਕਿ ਹਰੇਕ ਨੇ ਆਪਣੇ ਸਰੀਰ ਲਈ ਕਰਨਾ ਜੀ, ਮੈਂ ਵੀ ਆਪਣੇ ਆਪ ਲਈ ਕਰ ਰਹੀ ਹਾਂ ਸਾਰਾ ਕੁਛ, ਹੈ ਨਾ। ਤਾਂ ਇਸ ਲਈ ਮੈਂ ਕਿਸੇ ਨੂੰ ਕੰਪਲੇਂਟ ਨਹੀਂ ਕਰਦੀ ਇਸ ਗੱਲ ਦੀ। ਤਾਂ ਨਾਰਾਜ਼ ਨਾ ਹੋਇਓ ਭੈਣ ਭਰਾਵੋ ਜੇ ਮੇਰੀ ਗੱਲ ਨਾ ਚੰਗੀ ਲੱਗੀ ਹੋਵੇ। ਅਤੇ ਕਿਉਂਕਿ ਦੇਖੋ ਆਪਾਂ ਨੂੰ ਜਿੰਨੀ ਜਲਦੀ ਆਪਾਂ ਸਮਝ ਜਾਂਗੇ ਨਾ ਕੁਦਰਤ ਦੇ ਰੰਗਾਂ ਨੂੰ, ਉਨਾ ਵਧੀਆ ਰਹੂਗਾ ਹਰ ਇਨਸਾਨ ਲਈ। ਕੁਦਰਤ ਨੂੰ ਸਮਝੋ ਪਲੀਜ਼, ਰਿਕੁਐਸਟ ਇਹੀ ਆ। ਅਤੇ ਚਲੋ ਤੁਸੀਂ ਫਿਲਹਾਲ ਇਹੀ ਗੱਲ 'ਤੇ ਆਓ, ਆਪਾਂ ਦਰੱਖਤਾਂ ਦੀ ਗੱਲ ਕਰ ਰਹੇ ਸੀ। ਜੇ ਮੇਰੇ ਭੈਣ ਭਰਾ ਨੇ ਕਿਸੇ ਨੇ ਅਮਰੂਦ ਦਾ ਬੂਟਾ ਲਗਾਉਣਾ ਤਾਂ ਮੈਨੂੰ ਦੱਸਿਓ, ਅਤੇ ਮੇਰੀ ਕੋਸ਼ਿਸ਼ ਰਹੂਗੀ ਮੈਂ ਨਿੰਮ ਦੇ ਔਰ ਕੜ੍ਹੀ ਪੱਤੇ ਦੇ ਪਲਾਂਟ ਇਸ ਵਾਰ ਫਿਰ ਗਰੋ ਕਰਨੇ ਨੇ। ਅਗਰ ਉਹ ਵੀ ਕਿਸੇ ਨੂੰ ਚਾਹੀਦੇ ਨੇ ਤਾਂ ਮੈਨੂੰ ਕਮੈਂਟ ਕਰ ਦਿਓ ਅਤੇ ਮੇਰੇ ਟੱਚ 'ਚ ਬਣੇ ਰਹੋ, ਕਿਉਂਕਿ ਸਾਉਣ ਦੇ ਮਹੀਨੇ 'ਚ ਤਿਆਰ ਕਰੂੰਗੀ। ਫਿਰ ਉਹ ਹਿਸਾਬ ਨਾਲ ਮੈਂ ਬੂਟੇ ਜਦੋਂ ਵੀ ਬਣਾਉਂਗੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀਡੀਓ। ਅਤੇ ਬਸ ਮੇਰੇ ਕੋਲ ਫਿਲਹਾਲ ਇਹੀ ਨੇ, ਅਮਰੂਦ ਦੇ ਬੂਟੇ ਨੇ ਖਾਸ ਕਰਕੇ। ਬਾਕੀ ਜੇ ਕੋਈ ਹੋਰ ਪਲਾਂਟ ਵੀ ਤੁਹਾਨੂੰ ਚਾਹੀਦਾ ਕਟਿੰਗ ਵਗੈਰਾ ਤੋਂ ਤਿਆਰ ਹੋਣ ਵਾਲਾ, ਤਾਂ ਤੁਸੀਂ ਮੈਨੂੰ ਉਹ ਵੀ ਕਮੈਂਟ ਕਰਕੇ ਦੱਸ ਦਿਓ। ਉਹਨਾਂ ਦੀ ਮੈਂ ਇੰਡੋਰ ਪਲਾਂਟਸ ਦੀ ਨਾ ਵੀਡੀਓ ਸ਼ੇਅਰ ਕਰੂੰਗੀ। ਤਾਂ ਮੈਂ ਮੈਨੂੰ ਇਸ ਗੱਲ 'ਚ ਕੋਈ ਸ਼ਰਮ ਨਹੀਂ ਹੈਗੀ ਭੈਣ ਭਰਾਵੋ, ਨਾ ਤੁਹਾਡੇ ਘਰਾਂ 'ਚ ਸ਼ਰਮ ਆ, ਨਾ ਤੁਹਾਡੇ ਨਾਲ ਬੂਟੇ ਸ਼ੇਅਰ ਕਰਨ 'ਚ ਸ਼ਰਮ ਆ। ਅਤੇ ਸੱਚ ਦੱਸਾਂ, ਕਿਉਂਕਿ ਮੈਨੂੰ ਖੁਸ਼ੀ ਮਿਲਦੀ ਆ ਬੂਟਿਆਂ ਬਾਰੇ ਗੱਲਾਂ ਕਰਕੇ, ਬੂਟਿਆਂ ਨੂੰ ਸ਼ੇਅਰ ਕਰਕੇ, ਕਿਉਂਕਿ ਸ਼ੇਅਰਿੰਗ ਸ਼ੇਅਰਿੰਗ is caring, ਕਿਸੇ ਨੇ ਸਹੀ ਉਹ ਕਿਹਾ। ਅਤੇ ਮੈਨੂੰ ਕਮੈਂਟ ਕਰਨਾ ਨਾ ਭੁੱਲਿਓ। ਅਤੇ ਬਾਕੀ ਇੰਡੋਰ ਪਲਾਂਟ ਦੀ ਮੈਂ ਜਲਦੀ ਵੀਡੀਓ ਲੈ ਕੇ ਆਉਂਗੀ, ਉਹਦੇ ਵਿੱਚ ਵੀ ਦੱਸਿਓ ਅਗਰ ਕਿਸੇ ਨੂੰ ਕੋਈ ਕਲਮ ਦੀ ਜ਼ਰੂਰਤ ਆ। ਅਗਰ ਕਿਸੇ ਕੋਲ ਕਲਮ ਹੈਗੀ ਆ ਤਾਂ ਵੀ ਮੈਂ ਲੈ ਜਾਣ ਲਈ ਤਿਆਰ ਹਾਂ। ਅਤੇ ਬਸ ਮੇਰੀ ਇਹੀ ਮਜਬੂਰੀ ਹੈ ਕਿ ਇਹਨਾਂ ਪਲਾਂਟਸ ਨੂੰ ਮੈਂ ਕਿਤੇ ਲਗਾ ਨਹੀਂ ਸਕਦੀ, ਕਿਉਂਕਿ ਦੇਖੋ ਜਿੰਨੇ ਕੁ ਪਲਾਂਟ ਸੀ ਮੈਂ ਦਸ ਪੰਦਰਾਂ ਸ਼ੇਅਰ ਕਰਤੇ, ਔਰ ਮੇਰੇ ਪੇਕੇ ਘਰ ਵੀ ਲਗਾ ਲਏ, ਚਲੋ ਕਈ ਜਗ੍ਹਾ ਪਲਾਂਟਸ ਲਗਾ ਲਏ। ਅਤੇ ਮੇਰੀ ਸਿਸਟਰ ਨੂੰ ਵੀ ਇਹ ਪਲਾਂਟ ਮੈਂ ਖਮਾਣੋ ਸਾਈਡ ਰਹਿੰਦੀ ਆ, ਉੱਥੇ ਮੈਂ ਸ਼ੇਅਰ ਕਰਕੇ ਆਉਣਾ ਬੂਟਾ। ਅਤੇ ਵੈਸੇ ਉਹਨਾਂ ਦੇ ਘਰੇ ਹੈਗੇ ਨੇ ਅਮਰੂਦ, ਪਰ ਜੇ ਦੇਖੋ ਉਹਨੇ ਮੈਨੂੰ ਕਿਹਾ ਵੀ ਸੀ, ਅਤੇ ਅਗਰ ਉਹਨਾਂ ਨੇ ਲਗਾਉਣਾ ਤਾਂ ਮੈਂ ਉਹਦੇ ਨਾਲ ਸ਼ੇਅਰ ਕਰਨਾ, ਕਿਉਂਕਿ ਉਹਨੇ ਪਿਛਲੀ ਵਾਰ ਕਿਹਾ ਸੀ ਔਰ ਮੇਰੇ ਤੋਂ ਜਾ ਨਹੀਂ ਹੋਇਆ ਇਸ ਵਾਰ। ਚਲੋ ਕੋਈ ਗੱਲ ਨਹੀਂ, ਤੁਸੀਂ ਮੈਨੂੰ ਜ਼ਰੂਰ ਦੱਸਿਓ ਭੈਣ ਭਰਾਵੋ ਜਿਹਨੇ ਵੀ ਇਹ ਪਲਾਂਟ ਘਰੇ ਲਗਾਉਣ ਨੂੰ ਜਗ੍ਹਾ ਹੈਗੀ ਆ।
ਔਰ ਚਲੋ ਸੂਰਜ ਦੇਵਤਾ ਦੇ ਦਰਸ਼ਨ ਕਰੋ। ਹੁਣ ਆਪਾਂ ਚੱਲਦੇ ਹਾਂ ਤੇ ਮੈਂ ਮਿਲੂੰਗੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਮੈਨੂੰ ਨਹੀਂ ਲੱਗਦਾ ਇਹ ਬੱਦਲਵਾਈ ਅੱਜ ਰਹੂਗੀ, ਬੱਦਲਵਾਈ ਜਾ ਚੁੱਕੀ ਆ ਔਰ ਵੀਡੀਓ ਬਣਾਉਣੀ ਮੈਨੂੰ ਮੁਸ਼ਕਿਲ ਹੋ ਰਹੀ ਆ ਕਿਉਂਕਿ ਗਰਮੀ ਦਾ ਟੈਂਪਰੇਚਰ ਫਿਰ ਇੱਕਦਮ ਵੱਧ ਗਿਆ। ਔਰ ਸਾਰੇ ਧਿਆਨ ਰੱਖੋ ਜੀ, ਗਰਮੀ ਤੋਂ ਬਚ ਕੇ ਰਹੋ। ਔਰ ਮੇਰੀ ਵੀਡੀਓ ਨੂੰ ਤੁਹਾਡਾ ਦੇਖਣ ਲਈ, ਵੀਡੀਓ ਨੂੰ ਔਰ ਮੇਰੀ ਵੀਡੀਓ ਨੂੰ ਸਪੋਰਟ ਕਰਨ ਲਈ ਬਹੁਤ ਬਹੁਤ ਧੰਨਵਾਦ। ਲਾਈਕ ਕਮੈਂਟ ਕਰਨਾ ਨਾ ਭੁੱਲਿਓ ਪਲੀਜ਼, ਇਹ ਮੇਨ ਕੰਮ ਆ, ਹੈ ਨਾ। ਬਾਕੀ ਮੇਨ ਤਾਂ ਇਹ ਆ, ਤੁਸੀਂ ਮੇਰੀ ਗੱਲ ਜਿਹੜੀ ਵੀਡੀਓ ਹੈ ਉਹਦੇ ਬਾਰੇ ਜਵਾਬ ਮੈਨੂੰ ਜ਼ਰੂਰ ਦਿਓ। ਖਾਸ ਕਰ ਮੇਰਾ ਅੱਜ ਦਾ ਇੰਟਰਸਟ ਸੀਗਾ ਦਰਖਤਾਂ ਬਾਰੇ, ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ ਅਗਰ ਕਿਸੇ ਨੇ ਦਰਖਤ ਲਾਣਾ। ਤੇ ਆਪਾਂ ਹੁਣ ਚੱਲਦੇ ਹਾਂ ਜੀ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਔਰ ਕੋਸ਼ਿਸ਼ ਕਰਿਓ ਜਦੋਂ ਤੁਸੀਂ ਫ੍ਰੀ ਹੋਏ ਤਾਂ ਮੇਰੇ ਲਾਈਵ 'ਚ ਆਇਓ, ਆਪਾਂ ਫਿਰ ਬੈਠ ਕੇ ਗੱਲਾਂ ਕਰਾਂਗੇ। ਮੇਰੇ ਲਾਈਵ 'ਚ ਵੀ ਤੁਸੀਂ ਦੱਸ ਸਕਦੇ ਹੋ ਕਿ ਕਿਹਨੂੰ ਕਿਹਨੂੰ ਪਲਾਂਟ ਦੀ ਜ਼ਰੂਰਤ ਆ। ਮੈਂ ਕਈ ਵਾਰ ਲਾਈਵ ਦਸ ਸਾਢੇ ਦਸ ਵਜੇ ਆਉਂਦੀ ਹਾਂ ਡੇਲੀ, ਔਰ ਕਈ ਵਾਰ ਨਹੀਂ ਆਉਂਦੀ, ਮਜਬੂਰੀ ਹੋ ਜਾਂਦੀ ਹੈ ਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਬਾਏ।